Ludhiana ਦੇ ਵਿੱਚ ਬੀਤੇ ਕੱਲ ਤੋਂ ਨਗਰ ਨਿਗਮ ਕੌਂਸਲਰਾਂ ਦੇ ਵੱਲੋਂ ਨਗਰ ਨਿਗਮ ਦਫ਼ਤਰ ਦੇ ਵਿੱਚ ਰੋਸ ਜਤਾਇਆ ਗਿਆ ਸੀ ਕਿ ਉਹਨਾਂ ਦੇ ਇਲਾਕਿਆਂ ਦੇ ਵਿੱਚ ਕੰਮ ਨਹੀਂ ਹੋ ਰਹੇ। ਇਸ ਦੌਰਾਨ BJP ਦੇ ਕੌਂਸਲਰਾਂ ਨੇ ਨਗਰ ਨਿਗਮ Mayor ਦੇ ਨਾਲ ਮੁਲਾਕਾਤ ਵੀ ਕੀਤੀ ਸੀ, ਪਰ ਮਾਮਲਾ ਇੰਨਾ ਵੱਧ ਗਿਆ ਕਿ ਨਗਰ ਨਿਗਮ Mayor ਆਪਣਾ ਦਫ਼ਤਰ ਛੱਡ ਕੇ ਚਲੇ ਗਏ ਔਰ ਇਸੇ ਦੌਰਾਨ ਨਗਰ ਨਿਗਮ ਦੇ ਕੌਂਸਲਰਾਂ ਸਮੇਤ BJP ਦੀ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਆਪਣਾ ਧਰਨਾ ਜਿਹੜਾ ਉਹ ਕੱਲ੍ਹ ਤੋਂ ਹੀ ਜਾਰੀ ਰੱਖਿਆ ਗਿਆ। ਤਾਂ ਬੀਤੀ ਰਾਤ ਤੋਂ ਰਾਤ ਵੀ ਜਿਹੜੀ ਕਿਹਾ ਜਾ ਸਕਦਾ ਕਿ BJP ਦੇ ਕੌਂਸਲਰਾਂ ਨੇ ਇਸੇ ਜਗ੍ਹਾ ਦੇ ਉੱਤੇ ਕੱਟੀ ਹੈ। ਤਾਂ ਨਗਰ ਨਿਗਮ Mayor ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਵਾਲ ਚੁੱਕੇ ਗਏ ਸੀ ਕਿ ਕੁਝ ਕੌਂਸਲਰਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਹੈ, ਜਿਸ ਕਾਰਨ ਉਹ ਆਪਣਾ ਦਫ਼ਤਰ ਛੱਡ ਕੇ ਗਏ ਨੇ। ਪਰ BJP ਦੇ ਕੌਂਸਲਰ ਇਸ ਗੱਲ ਨੂੰ ਲੈ ਕੇ ਅੜੇ ਨੇ ਕਿ ਜਿਨ੍ਹਾਂ ਵੱਲੋਂ ਬਦਤਮੀਜ਼ੀ ਕੀਤੀ ਗਈ ਹੈ ਗਨਮੈਨਾਂ ਵੱਲੋਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਾਂ ਉਹਨਾਂ ਕੋਲੋਂ ਮਾਫੀ ਮੰਗਾਈ ਜਾਵੇ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਬੇਸ਼ੱਕ ਰੋਸ਼ ਪ੍ਰਦਰਸ਼ਨ ਕੱਲ੍ਹ ਤੋਂ ਹੀ ਜਾਰੀ ਹੈ, ਪਰ ਰਾਤ ਵੀ ਜਿਹੜੀ ਹੈ BJP ਦੇ ਆਗੂਆਂ ਨੇ ਇਸੇ ਜਗ੍ਹਾ ਤੇ ਕੱਟੀ ਹੈ। ਤਾਂ ਇਹ ਦੇਖ ਸਕਦੇ ਹੋ ਕਿ ਗੱਦੇ ਜਿਹੜੇ ਲਗਾਏ ਗਏ ਨੇ, ਰਾਤ ਇੱਥੇ ਹੀ BJP ਦੇ ਕਾਉਂਸਲਰ ਨੇ ਜਿਹੜੇ ਤੇ ਜਿਹੜੇ ਉਹਨਾਂ ਦੇ ਵਰਕਰ ਨੇ, ਉਹਨਾਂ ਨੇ ਰਾਤ ਇਸੇ ਜਗ੍ਹਾ ਦੇ ਉੱਤੇ ਕੱਟੀ ਹੈ। ਤਾਂ ਹੁਣ ਭਾਜਪਾ ਦੇ ਸੀਨੀਅਰ ਆਗੂ ਵੀ ਪਹੁੰਚੇ ਨੇ। ਸਰੀਨ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਰਾਤ ਵੀ ਇੱਥੇ ਕੱਟੀ ਗਈ, ਕੱਲ੍ਹ ਪ੍ਰਦਰਸ਼ਨ ਵੀ ਸਮੁੱਚੀ ਤੁਹਾਡੀ ਲੀਡਰਸ਼ਿਪ ਵੱਲੋਂ ਕੀਤਾ ਗਿਆ।
ਦੇਖੋ, ਜਿਸ ਤਰੀਕੇ ਦੇ ਨਾਲ ਸਾਡੇ ਕਾਉਂਸਲਰਸ ਲੁਧਿਆਣੇ ਦੇ ਲੋਕਾਂ ਦੀਆਂ ਤਕਲੀਫਾਂ ਨੂੰ ਲੈ ਕੇ Mayor ਕੋਲ ਉਹਨਾਂ ਦਾ ਹੱਲ ਕਰਵਾਉਣ ਵਾਸਤੇ ਆਏ, ਕਿ ਅਸੀਂ ਦੇਖ ਸਕਦੇ ਹਾਂ ਕਿ ਲੁਧਿਆਣੇ ਦੇ ਵਿੱਚ ਹਰ ਥਾਂ ਦੇ ਉੱਤੇ ਪਾਣੀ ਖੜ੍ਹਾ ਹੋਇਆ, ਸੀਵਰ ਜਿਹੜੇ ਹੈਗੇ ਨੇ ਬੈਕ ਮਾਰ ਰਹੇ ਨੇ, ਚੋਕ ਹੋਏ ਪਏ ਨੇ, ਸੜਕਾਂ 'ਚ ਖੱਡਾ ਤੇ ਖੱਡੇ 'ਚ ਸੜਕ ਹੈ, ਪਤਾ ਨਹੀਂ ਲੱਗ ਰਿਹਾ, ਲੋਕ ਉਹਦੇ 'ਚ ਗਿਰ ਜਾਂਦੇ ਨੇ, ਪਾਰਕਾਂ 'ਚ ਗੋਡੇ ਗੋਡੇ ਘਾਹ ਖੜ੍ਹੀ ਹੈ, ਫੋਗਿੰਗ ਮਸ਼ੀਨਾਂ ਇਹਨਾਂ ਦੀਆਂ ਕੰਮ ਨਹੀਂ ਕਰ ਰਹੀਆਂ। ਇਹ ਸਾਰੇ ਵਿਸ਼ਿਆਂ ਨੂੰ, ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਸਾਡੇ ਕੌਂਸਲਰ ਕੱਲ੍ਹ Mayor ਸਾਹਿਬਾਂ ਨੂੰ ਮਿਲਣ ਆਏ ਸੀਗੇ। ਲੇਕਿਨ ਜਦੋਂ ਉਹਨਾਂ ਨੂੰ ਸਮੱਸਿਆ ਦੱਸੀਆਂ ਗਈਆਂ ਤੇ ਮੈਨੂੰ ਲੱਗਦਾ ਹੈ ਕਿ ਉਹ ਇੰਨਾ ਕੁ ਘਬਰਾ ਗਏ ਕਿ ਮੇਰੇ ਲੁਧਿਆਣੇ ਦਾ ਇੰਨਾ ਮਾੜਾ ਹਾਲ ਹੈ ਔਰ ਮੈਂ ਇੰਨੀ ਨਿਕੰਮੀ ਹਾਂ ਕਿ ਅੱਜ ਲੁਧਿਆਣੇ ਦੀ ਇਹ ਸਥਿਤੀ ਹੋ ਗਈ ਔਰ ਲੁਧਿਆਣੇ ਦੇ ਲੋਕ ਜਿਹੜੇ ਹੈਗੇ ਨੇ ਮੈਨੂੰ ਗਾਲਾਂ ਕੱਢ ਰਹੇ ਨੇ। ਉੱਥੋਂ ਉਹ ਜਿਹੜੇ ਹੈਗਾ ਵਾ ਆਪਣਾ ਆਪਾ ਖੋ ਗਏ ਔਰ ਸਾਡੇ ਜਿਹੜੇ ਕਾਉਂਸਲਰਸ ਨੇ ਉਹਨਾਂ ਨਾਲ ਬਦਤਮੀਜ਼ੀ ਕੀਤੀ, ਜਿਹੜੀ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਸਾਡੇ ਕਾਉਂਸਲਰ ਕੋਈ ਆਪਣਾ ਨਿੱਜੀ ਕੰਮ ਲੈ ਕੇ ਨਹੀਂ ਸੀ ਆਏ, ਉਹ ਲੋਕਾਂ ਦੀ ਸਮੱਸਿਆਵਾਂ ਲੈ ਕੇ ਆਏ ਸੀ ਔਰ Mayor ਦੀ ਡਿਊਟੀ ਬਣਦੀ ਹੈ ਫਸਟ ਸਿਟੀਜ਼ਨ ਹੋਣ ਦੇ ਨਾਤੇ ਔਰ ਕਾਰਪੋਰੇਸ਼ਨ ਦੇ Mayor ਹੋਣ ਦੇ ਨਾਤੇ ਕਿ ਉਹਨਾਂ ਦੀ ਸਮੱਸਿਆਵਾਂ ਨੂੰ ਸੁਣੇ ਔਰ ਉਹਨਾਂ ਦਾ ਹੱਲ ਕਰੇ। ਹੱਲ ਤੇ ਕਰਨਾ ਦੂਰ ਦੀ ਗੱਲ ਹੋ ਗਈ, ਇਹ ਤੇ ਇਹਨਾਂ ਦੇ ਗਲ ਹੀ ਪੈ ਗਏ ਕਿ ਗੈਟ ਆਊਟ ਹੋ ਜਾਓ ਜੀ। ਔਰ ਉਹਨਾਂ ਦੇ ਸਿਕਿਉਰਿਟੀ ਫੋਰਸਸ ਨੂੰ ਬੁਲਾ ਕੇ,
ਕੱਲ ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਵੀ ਕੀਤੀ ਗਈ ਹੈ, ਉਹ ਕਹਿੰਦੇ ਕਿ ਬਦਤਮੀਜ਼ੀ ਕੀਤੀ ਹੈ ਕੌਂਸਲਰਾਂ ਦੇ ਵੱਲੋਂ, ਅਸੀਂ ਪਿਆਰ ਨਾਲ ਗੱਲ ਸੁਣ ਰਹੇ ਸੀ ਤੇ ਉਹਨਾਂ ਨੇ ਪਿਆਰ ਉਹਨਾਂ ਨੂੰ ਕਬੂਲ ਨਹੀਂ ਹੋਇਆ।
ਗੱਲ ਇਹ ਹੈ ਕਿ ਜਿਹੜਾ ਫਰਿਆਦੀ ਹੁੰਦਾ ਕਦੀ ਉਹ ਬਦਤਮੀਜ਼ੀ ਕਰ ਸਕਦਾ? ਸਾਡੇ ਤੇ ਇਸ ਵੇਲੇ ਕੌਂਸਲਰਾਂ ਦਾ ਹਾਲ ਇਹ ਵਿਚਾਰੇ ਬਣੇ ਪਏ ਹੈ, ਤੇ ਜਿਹੜੇ ਵਿਚਾਰੇ ਬਣ ਕੇ ਆਪਣੀ ਬੇਨਤੀਆਂ ਲੈ ਕੇ ਜਾਣ, ਕਿਆ ਉਹ ਦੁਰਵਿਵਹਾਰ ਕਰਨਗੇ? ਇਹ ਐਕਚੁਅਲੀ ਕੀ ਹੈ ਕਿ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਹੁੰਦੀ ਹੈ ਨਾ, ਮੇਅਰਸ਼ਿਪ ਮਿਲ ਗਈ, ਉਹ ਦਿਮਾਗ ਨੂੰ ਚੜ੍ਹ ਗਈ ਉਹਨਾਂ ਦੇ ਕਿ ਮੈਂ Mayor ਹਾਂ। ਇਹ ਨਹੀਂ ਜਾਣਦੇ ਕਿ ਇਹ ਜਨਤਾ ਜਨਾਰਦਨ ਹੈਗੀ ਹੈ, ਜੋ ਉੱਪਰ ਚੜ੍ਹਾਉਂਦੀ ਵੀ ਹੈ ਤੇ ਉਸੇ ਸਪੀਡ ਨਾਲ ਥੱਲੇ ਲਾਹੁੰਦੀ ਵੀ ਹੈ। ਸੋ ਉਹ ਜਿਹੜੀ ਦਿਮਾਗ 'ਚ ਚੜ੍ਹ ਗਈ ਹੈ ਨਾ ਮੇਅਰਸ਼ਿਪ, ਇਹ ਉਹਦਾ ਅਸਰ ਹੈ। ਉਹ ਕਹਿੰਦੇ ਪਿਆਰ ਨਾਲ ਗੱਲ ਕੀਤੀ। ਫਿਰ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡਾ ਕੋਈ ਐਸਾ ਨਹੀਂ ਸੀਗਾ, ਤਾਂ ਆਂਦੇ ਨਾ। ਕੱਲ੍ਹ ਸਾਰਾ ਦਿਨ ਸਾਡੇ ਇੱਥੇ ਅਸੀਂ ਬੈਠੇ ਰਹੇ ਹਾਂ, ਰਾਤ ਨੂੰ ਇੱਥੇ ਬੈਠੇ ਰਹੇ ਹਾਂ, ਹੁਣ ਵੀ ਬੈਠੇ ਹੋਏ ਹਾਂ। ਤੇ ਜੇ ਇੰਨੇ ਹੀ ਉਹ ਸਾਫ਼ ਸੁਥਰੇ ਨੇ, ਉਹਨਾਂ ਵੱਲੋਂ ਕੋਈ ਗੱਲ ਨਹੀਂ ਹੋਈ, ਤੇ ਆ ਕੇ ਪੁੱਛਦੇ ਨੇ, ਇਹਨਾਂ ਦੇ ਸਾਥੀ ਕਾਉਂਸਲਰਸ ਨੇ ਇਹ, ਉਹ ਵੀ ਕਾਉਂਸਲਰ, ਇਹ ਵੀ ਕਾਉਂਸਲਰ ਨੇ, ਕਾਉਂਸਲਰ ਚੋਂ ਹੀ Mayor ਬਣਦਾ, ਤੇ ਇਹਨਾਂ ਦੇ ਸਾਥੀ ਹੋਏ ਨਾ, ਤੇ ਆਪਣੇ ਸਾਥੀਆਂ ਨੂੰ ਆ ਕੇ ਪੁੱਛ ਨਹੀਂ ਸਕਦੇ, ਬਈ ਤੁਸੀਂ ਕਿਉਂ ਨਾਰਾਜ਼ ਹੋ ਗਏ ਮੇਰੇ ਨਾਲ? ਜੇ ਇੰਨੀ ਦਰਿਆਦਿਲੀ ਹੈ, ਇੰਨੀ ਇਮਾਨਦਾਰੀ ਹੈ ਤੁਹਾਡੇ ਕੰਮ ਦੇ ਵਿੱਚ, ਔਰ ਇੰਨਾ ਹੀ ਤੁਸੀਂ ਆਪਣੇ ਆਪ ਨੂੰ ਬੜਾ ਸੌਫਟ ਸਮਝਦੇ ਹੋ ਕਿ ਮੈਂ ਲੋਕਾਂ ਦੀ ਸਮੱਸਿਆ ਨੂੰ ਲੈ ਕੇ ਬੜੀ ਸੈਂਸਿਟਿਵ ਹਾਂ, ਆਪਣੇ ਕੌਂਸਲਰ ਨੂੰ ਲੈ ਕੇ ਸੈਂਸਿਟਿਵ ਹਾਂ, ਤੇ ਆ ਜਾਂਦੇ ਕਿ ਬਈ ਤੁਸੀਂ ਕਿਸ ਗੱਲ, ਤੁਸੀਂ ਮੇਰੇ ਭਰਾ ਹੋ, ਮੇਰੀਆਂ ਭੈਣਾਂ ਹੋ, ਕਿਸ ਗੱਲ ਤੋਂ ਨਾਰਾਜ਼ ਹੋ ਗਏ? ਇਹ ਤੇ ਇੱਕ ਪਰਿਵਾਰ ਹੈ ਨਾ ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ ਕਾਉਂਸਲਰਸ। ਫਿਰ ਆ ਕੇ ਆਪਣੇ ਭੈਣ ਭਰਾਵਾਂ ਦਾ ਹਾਲ ਨਹੀਂ ਪੁੱਛ ਸਕਦੇ ਸੀਗੇ ਕਿ ਵੀ ਤੁਸੀਂ ਕਿਉਂ ਨਾਰਾਜ਼ ਹੋ ਗਏ ਮੇਰੇ ਨਾਲ? ਛੱਡੋ ਯਾਰ, ਜੇ ਛੋਟੀ ਮੋਟੀ ਗੱਲ ਆਪਾਂ ਬਹਿ ਕੇ ਹੱਲ ਕਰਦੇ ਹਾਂ। ਜਿਹੜੇ ਨਹੀਂ ਆਏ, ਇਹ ਦਰਸਾਉਂਦਾ ਉਹਨਾਂ ਦੇ ਮਨ 'ਚ ਚੋਰ ਹੈ, ਉਹਨਾਂ ਨੇ ਗਲਤੀ ਕੀਤੀ ਹੈ, ਲੇਕਿਨ ਹੁਣ ਗਲਤੀ ਮੰਨਣ ਕਿਵੇਂ? ਮੇਰੀ ਦਿਮਾਗ ਨੂੰ ਚੜ੍ਹੀ ਹੋਈ ਹੈ ਨਾ।
ਅੱਛਾ ਪ੍ਰਧਾਨ ਜੀ, ਤੁਸੀਂ ਵੀ ਕੱਲ੍ਹ ਤੋਂ ਡਟੇ ਹੋਏ ਹੋ, ਨਾਲ ਕੌਂਸਲਰ ਤੁਹਾਡੇ ਨਾਲ ਵਰਕਰ ਲੀਡਰਸ਼ਿਪ, ਲੱਗਦਾ ਕਿਤੇ ਨਾ ਕਿਤੇ ਗੱਲਬਾਤ ਦੇ ਨਾਲ ਹੱਲ ਜਿਹੜਾ ਨਿਕਲ ਸਕਦਾ ਸੀਗਾ?
ਦੇਖੋ, ਬਿਲਕੁਲ ਨਿਕਲ ਸਕਦਾ ਸੀਗਾ। ਇਹ ਐਪੀਸੋਡ ਹੋਣ ਤੋਂ ਬਾਅਦ ਤੁਰੰਤ ਬਾਅਦ ਮੈਂ ਕਮਿਸ਼ਨਰ ਸਾਹਿਬ ਦੀ ਜਾਣਕਾਰੀ 'ਚ ਇਹ ਗੱਲ ਲਿਆਂਦੀ, ਬਟ ਉਹ ਉਹਨਾਂ ਨੇ ਕਿਹਾ ਚੰਡੀਗੜ੍ਹ ਮੀਟਿੰਗ 'ਚ ਨੇ, ਔਰ ਮੈਨੂੰ ਨਹੀਂ ਲੱਗਦਾ ਵੀ ਕਿੱਡੀ ਕੁ ਲੰਬੀ ਮੀਟਿੰਗ ਆ ਤੇ ਉਸ ਗੱਲ ਹੋਈ ਨੂੰ ਹੁਣ ਸ਼ਾਇਦ 24 ਘੰਟੇ ਹੋ ਚੁੱਕੇ ਨੇ, ਤੇ ਨਾ ਉਹਨਾਂ ਵੱਲੋਂ। ਔਰ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਦਾ ਨਾਮ ਇਸਤੇਮਾਲ ਕਰਦੇ ਨੇ, ਮੈਨੂੰ ਉਹਨਾਂ ਦੇ ਮਾਨਸਿਕਤਾ 'ਤੇ ਹੈਰਾਨੀ ਹੋ ਰਹੀ ਆ ਬਈ ਜੇ ਆਮ ਲੋਕਾਂ ਦੀਆਂ ਸਮੱਸਿਆਵਾਂ ਤੁਸੀਂ ਸੁਣਨ ਨੂੰ ਤਿਆਰ ਨਹੀਂ ਤਾਂ ਤੁਸੀਂ ਆਮ ਆਦਮੀ ਕਹਾਣ ਦੇ ਹੱਕਦਾਰ ਹੋ। ਇਹ ਲੋਕ ਜਿਹੜੇ ਆਪਣਾ ਮੁੱਦਾ ਲੈ ਕੇ ਆ ਰਹੇ ਨੇ, ਕਾਉਂਸਲਰ ਸਾਹਿਬਾਨ, ਔਰ ਦੋ ਦੋ ਤਿੰਨ ਤਿੰਨ ਵਾਰ ਦੇ ਜਿੱਤੇ ਹੋਏ ਨੇ, ਤੁਸੀਂ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਤੁਸੀਂ ਉਹਨਾਂ ਨੂੰ ਉਹਨਾਂ ਦੇ ਨਾਲ ਤੁਹਾਡਾ ਵਿਵਹਾਰ ਅੱਛਾ ਨਹੀਂ, ਔਰ ਉਹਦੇ ਬਾਅਦ ਤੁਸੀਂ ਜਿੰਨੀ ਪਿਆਰ ਔਰ ਸਤਿਕਾਰ ਦੇ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਹੋ, ਇਹਦੇ ਨਾਲੋਂ ਅੱਧੇ ਪਿਆਰ ਦੇ ਨਾਲ ਤੁਸੀਂ ਇਹਨਾਂ ਲੋਕਾਂ ਨੂੰ ਹੈਂਡਲ ਕਰ ਲੈਂਦੇ। ਕਹਿੰਦੇ ਨੇ ਡਾਕਟਰ ਕੋਲ ਬੰਦਾ ਦਵਾਈ ਲੈਣ ਜਾਵੇ ਔਰ ਉਹ ਡਾਕਟਰ ਹੱਸ ਕੇ ਖੁਸ਼ ਹੋ ਕੇ ਉਹਦੀ ਗੱਲ ਸੁਣ ਲਵੇ ਤੇ ਅੱਧਾ ਤਾਂ ਇਲਾਜ ਤਾਂ ਹੋ ਜਾਂਦਾ। ਇਹ ਕੰਮਾਂ ਦਾ ਮਸਲਾ ਨਹੀਂ, ਇਹ ਤਾਂ ਦੇਖੋ ਉਹਨਾਂ ਦੇ ਅੰਦਰ ਈਗੋਇਸਟ ਇੰਨੇ ਹੋ ਚੁੱਕੇ ਨੇ। ਅੱਜ ਮਹਿਲਾ ਕਾਰਡ ਖੇਲਣ ਦੀ ਕੋਸ਼ਿਸ਼ ਕਰ ਰਹੇ ਆ ਕਿ ਮਹਿਲਾ ਬਰਦਾਸ਼ਤ ਨਹੀਂ ਹੋ ਰਹੀ। ਅਸੀਂ ਸਾਡੀਆਂ ਤਾਂ ਸਤਿਕਾਰਯੋਗ ਆ ਭੈਣਾਂ ਬੈਠੀਆਂ, ਸਾਡੀ ਹਾਊਸ ਦੀ ਲੀਡਰ ਭੈਣ ਸਤਿਕਾਰਯੋਗ ਪੂਨਮ ਰਤੜਾ ਜੀ ਨੇ, ਸਾਡੇ ਮਹਿਲਾ ਕੌਂਸਲਰਸ ਬੈਠੇ ਨੇ। ਇਹ ਕਿਹੜੀ ਗੱਲ ਤੁਸੀਂ ਲੈ ਕੇ ਬੈਠ ਗਏ? ਤੁਸੀਂ ਆਪਣਾ, ਤੁਹਾਨੂੰ ਇੱਕ ਸ਼ਹਿਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਮਿਲੀ ਆ, ਫਸਟ ਲੇਡੀਜ਼ ਹੋ, ਸ਼ਹਿਰ ਦੇ ਫਸਟ ਨਾਗਰਿਕ ਹੋ, ਤੁਹਾਨੂੰ Mayor ਬਣਾਇਆ ਗਿਆ। ਜਦੋਂ ਤੱਕ ਤੁਸੀਂ ਇੱਕ ਕੌਂਸਲਰ ਸੀਗੇ ਤਾਂ ਇੱਕ ਵਾਰਡ ਦੇ ਸੀ, ਜਦੋਂ Mayor ਚੁਣੇ ਗਏ ਹੋ ਤਾਂ ਸਾਰੇ ਲੁਧਿਆਣੇ ਦੇ 40 ਲੱਖ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ 40 ਲੱਖ ਦੀ ਗੱਲ ਸੁਣਨਾ ਤੁਹਾਡਾ ਫਰਜ਼ ਆ ਔਰ ਤੁਹਾਨੂੰ ਪੇਸ਼ੈਂਸ ਰੱਖਣਾ ਤੁਹਾਡਾ ਫਰਜ਼ ਆ, ਨਾ ਕਿ ਤੁਹਾਨੂੰ ਉਲਟਾ ਕੇ ਇਹਨਾਂ ਲੋਕਾਂ ਦੇ ਨਾਲ ਇਸ ਤਰ੍ਹਾਂ ਦੇ ਆਰਗੂਮੈਂਟ ਕਰਨਾ, ਉਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰਨਾ, ਆਪਣੇ ਸਿਕਿਉਰਿਟੀ ਦੇ ਦੁਆਰਾ ਉਹਨਾਂ ਨੂੰ ਧੱਕੇ ਮਾਰਨ ਦੀ ਕੋਸ਼ਿਸ਼ ਕਰਨਾ, ਇਹ ਕਿਹੜੀ ਡੈਮੋਕ੍ਰੇਸੀ ਹੈ ਤੇ ਕਿਹੜੇ ਆਮ ਆਦਮੀ ਪਾਰਟੀ ਦੇ ਗੁਣ ਨੇ, ਆਮ ਲੋਕਾਂ ਦੇ ਕਿਹੜੇ ਗੁਣ ਨੇ ਜਿਹਨੂੰ ਤੁਸੀਂ ਲੈ ਕੇ ਸੱਤਾ 'ਚ ਆਏ ਹੋ? ਕਿੰਨਾ ਕੁ ਲੋਕ ਨੂੰ, ਪੰਜਾਬ ਦੀ ਜਨਤਾ ਨੂੰ ਹੋਰ ਠੱਗ ਲਓਗੇ, ਕਿੰਨਾ ਕੁ ਹੋਰ ਮੂਰਖ ਬਣਾ ਲਓਗੇ? ਸੋ ਇਸ ਕਰਕੇ ਇਹ ਗੱਲ ਜਿਹੜੀ ਆ, ਇਹ ਸਾਡੇ ਤੋਂ ਬਿਲਕੁਲ ਸਾਡੇ ਤੋਂ ਬਾਹਰ ਹੋ ਚੁੱਕੀ ਆ ਔਰ ਲਗਾਤਾਰ ਕੱਲ੍ਹ ਤੋਂ ਸਾਡੇ ਕੌਂਸਲਰ ਇੱਥੇ ਡਟੇ ਹੋਏ ਨੇ। ਅਸੀਂ ਰਾਤ ਉਰੇ ਗੁਜ਼ਾਰੀ। ਇਹ ਐਜੀਟੇਸ਼ਨ ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਮੈਸੇਜ ਦੇ ਦਿੰਦਾ, ਇਹ ਐਜੀਟੇਸ਼ਨ ਚਾਹੇ ਤੁਸੀਂ ਮਹੀਨਾ ਚਲਾ ਲਿਓ, ਇਹ BJP ਦਾ ਵਰਕਰ ਆ, ਇਹ ਇਹਨਾਂ ਹੀ ਐਜੀਟੇਸ਼ਨਾਂ ਚੋਂ ਨਿਕਲਿਆ ਹੋਇਆ ਔਰ ਇਸੇ ਤਰ੍ਹਾਂ ਨਾਲ ਡਟ ਕੇ ਬੈਠਾ, ਚਾਹੇ ਜਿੰਨੇ ਦਿਨ ਮਰਜ਼ੀ ਬੈਠਣਾ ਪਵੇ, ਔਰ ਤੁਹਾਨੂੰ ਇਸ ਗੱਲ ਨੂੰ ਆਪਣੇ ਮੁਕਾਮ ਤੱਕ ਲੈ ਕੇ ਆਉਣਾ ਪਊਗਾ।
ਅੱਛਾ ਦੇਬੀ ਜੀ, ਤੁਹਾਡੇ ਹਲਕਾ ਕਾਫੀ ਵੱਡੀ ਮਾਰ ਝੇਲ ਰਿਹਾ ਸੀਗਾ, ਖਾਸ ਕਰ ਸੈਂਟਰਲ ਹਲਕੇ ਦੇ ਜ਼ਿਆਦਾਤਰ ਜਿਹੜੇ ਕਾਉਂਸਲਰ ਤੁਹਾਡੇ ਨੇ, ਉਹਨਾਂ ਨੇ ਆਵਾਜ਼ ਚੁੱਕੀ ਹੈ ਕਿ ਉੱਥੇ ਪਾਣੀ ਦਾ, ਸੀਵਰੇਜ ਦਾ ਜਿਹੜਾ ਬੁਰਾ ਹਾਲ ਹੈ।
ਦੇਖੋ, ਹਲਕਾ ਸੈਂਟਰ ਦੇ ਵਿੱਚ ਵਾਕਈ ਬਹੁਤ ਬੁਰਾ ਹਾਲ ਹੈ ਔਰ ਜਿਸ ਤਰੀਕੇ ਦੇ ਨਾਲ ਸਾਡੇ ਕੌਂਸਲਰ ਹਮੇਸ਼ਾ ਇਹਨਾਂ ਕੋਲ ਟਾਈਮ ਟਾਈਮ ਮੰਗ ਕੇ ਜਾਂਦੇ ਨੇ, ਜਦੋਂ ਟਾਈਮ ਦਿੰਦੇ ਨੇ ਉਸ ਟਾਈਮ ਜਾਂਦੇ ਨੇ। ਪਰ ਮੈਂ ਪਿਛਲੇ 4-5 ਮਹੀਨੇ ਤੋਂ ਦੇਖ ਰਿਹਾ, ਜਦੋਂ ਵੀ ਕੌਂਸਲਰ ਇਹਨਾਂ ਕੋਲ ਜਾਂਦੇ ਨੇ, ਇਹ ਹਮੇਸ਼ਾ ਉਹਨਾਂ ਦੀ ਬੇਇੱਜ਼ਤੀ ਕਰਕੇ ਉਹਨਾਂ ਨੂੰ ਭਜਾ ਦਿੰਦੇ ਨੇ, ਕੋਈ ਉਹਨਾਂ ਦਾ ਕੰਮ ਨਹੀਂ ਕਰਦੇ। ਦੇਖੋ, ਮਹੱਲੇ ਕੌਂਸਲਰ ਜਿੱਤੇ ਹੋਏ ਨੇ ਔਰ ਜਿੱਤੇ ਹੋਏ ਕੌਂਸਲਰ ਨੂੰ ਲੋਕ ਆਉਂਦੇ ਨੇ ਕੰਮ ਕਰਾਉਣ ਵਾਸਤੇ। ਜਿਸ ਤਰੀਕੇ ਦੇ ਨਾਲ ਗਲੀਆਂ ਦਾ ਹਾਲ ਹੈ, ਜੇ ਰੋਡਾਂ ਦਾ ਹਾਲ ਹੈ, ਸੀਵਰੇਜ ਬੰਦ ਪਏ ਨੇ, ਗੰਦਾ ਪਾਣੀ ਆ ਰਿਹਾ ਹੈ, ਬਿਮਾਰੀਆਂ ਘਰ ਘਰ 'ਚ ਵੜੀਆਂ ਪਈਆਂ ਨੇ। ਔਰ ਉਹਨਾਂ ਨੂੰ ਜਦੋਂ ਬਿਮਾਰੀਆਂ ਘਰ ਘਰ ਵੜੀਆਂ ਪਈਆਂ ਤੇ ਕੌਂਸਲਰ ਸਾਡੇ ਕਿੱਥੇ ਜਾਣਗੇ? Mayor ਸਾਹਿਬ ਕੋਲ ਜਾਣਗੇ ਜਾਂ ਕਾਰਪੋਰੇਸ਼ਨ ਕਮਿਸ਼ਨਰ ਕੋਲ ਜਾਣਗੇ? ਜਦੋਂ ਕੋਈ ਸੁਣਵਾਈ ਨਹੀਂ ਹੋਏਗੀ ਔਰ ਜਦੋਂ ਨਹੀਂ ਸੁਣਵਾਈ ਹੋਈ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੇ ਕੋਲ ਸਾਰੇ ਕੌਂਸਲਰ ਇਕੱਠੇ ਹੋ ਕੇ ਆਏ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਉਹ ਕਹਿੰਦੇ ਨਹੀਂ, ਅਸੀਂ ਟਾਈਮ ਲਿਆ, ਤੁਸੀਂ ਦੁਬਾਰਾ ਉਹਨਾਂ ਨੂੰ ਜਾ ਕੇ ਮਿਲੋ। ਉਹੀ ਗੱਲ ਇਹਨਾਂ ਨੇ ਕੀਤੀ ਵੀ ਜਦੋਂ ਆਏ ਔਰ ਉਹਨਾਂ ਨੂੰ ਬਦਤਮੀਜ਼ੀ ਨਾਲ ਬੋਲਣਾ, ਪੁਲਿਸ ਬੁਲਾ ਕੇ ਉਹਨਾਂ ਨੂੰ ਦਾਬੇ ਮਰਵਾਉਣਾ ਜਾਂ ਉਹਨਾਂ ਨੂੰ ਬਾਹਰ ਕੱਢਣਾ। ਕੱਲ੍ਹ ਵੀ ਉਹਨਾਂ ਨੇ ਉਹੀ ਹਾਲਾਤ ਕੀਤੇ। ਔਰ ਦੇਖੋ, ਬਿਲਕੁਲ ਪ੍ਰਧਾਨ ਜੀ ਸਹੀ ਕਹਿ ਰਹੇ ਨੇ ਵੀ ਇਹ ਕੋਈ ਸਾਡਾ ਪਰਿਵਾਰ ਹੈ ਸਾਡਾ, ਅਸੀਂ ਪਰਿਵਾਰ ਦੇ ਨਾਤੇ ਅਸੀਂ ਸ਼ਹਿਰ 'ਚ ਰਹਿ ਰਹੇ ਹਾਂ। ਜੇ ਸਾਡੇ ਕੌਂਸਲਰਾਂ ਕੋਲੋਂ ਜਾਂ ਤੁਹਾਡੇ ਕੋਲੋਂ ਜੇ ਕੁਝ ਹੋ ਗਿਆ ਸੀ, ਸਾਡੇ ਕੌਂਸਲਰ ਬੈਠ ਗਏ ਸੀ, ਤੁਸੀਂ ਆ ਜਾਂਦੇ, ਆ ਕੇ ਤੁਸੀਂ ਸਾਰੇ ਠੀਕ ਹੈ ਭੈਣ ਭਰਾਵਾਂ ਆਪਾਂ ਬੈਠ ਕੇ ਗੱਲ ਹੋ ਜਾਂਦੀ ਹੈ। ਗੱਲਬਾਤ ਨਹੀਂ ਕੀਤੀ, ਪ੍ਰੈਸ ਕਾਨਫਰੰਸ ਕੀਤੀ ਔਰ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਹਿ ਰਹੀ ਹੈ ਕਿ ਜੀ ਮੇਰੇ BJP ਦੇ ਜਿਹੜੇ ਕੌਂਸਲਰ ਨੇ ਮੇਰੀ ਤਾਰੀਫ ਕਰ ਰਹੇ ਨੇ। ਦੇਖੋ, ਇਹ ਕਿੱਦਾਂ BJP ਦੇ ਕੌਂਸਲਰਾਂ ਨੂੰ ਪਾੜਨ ਦੀ ਗੱਲ ਕਰ ਰਹੀ ਹੈ, ਕਿਸ ਤਰੀਕੇ ਦੇ ਨਾਲ ਫਿਰ ਸਾਡੇ ਆਪਸ ਦੇ ਵਿੱਚ ਸਾਡੇ ਦਰਾੜ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਦਾ ਕੋਈ ਕੌਂਸਲਰ ਵਿਕਣ ਵਾਲਾ ਨਹੀਂ, ਨਾ ਝੁਕਣ ਵਾਲਾ ਹੈ।
ਮੈਂ ਮੈਡਮ ਨੂੰ ਕਹਿਣਾ ਚਾਹੁੰਦਾ, ਇਹ ਜਨਤਾ ਨੂੰ ਤੁਸੀਂ ਬਹੁਤ ਬੇਵਕੂਫ ਬਣਾ ਲਿਆ। ਜਨਤਾ ਬੇਵਕੂਫ ਬਣ ਗਈ ਔਰ ਅੱਜ ਜਨਤਾ ਬੇਵਕੂਫ ਨਹੀਂ ਹੈਗੀ, ਅੱਜ ਜਨਤਾ ਖੜੀ ਹੋ ਗਈ ਹੈ। ਜਿਹੜਾ ਤੁਸੀਂ ਝੂਠ ਬੋਲਦੇ ਹੋ, ਤੁਹਾਡੇ ਜਿਹੜੇ ਝੂਠ ਨੇ ਸਾਹਮਣੇ ਆ ਚੁੱਕੇ ਨੇ। ਹੁਣ ਜਿਹੜਾ ਤੁਸੀਂ ਇਹ ਝੂਠ ਬੋਲ ਕੇ ਸਾਡੇ 'ਚ ਆਪਸ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਨਾ ਕਰੋ।
ਅੱਛਾ, ਹੁਣ ਤੁਹਾਡਾ ਐਜੀਟੇਸ਼ਨ ਜਾਰੀ ਰਹੇਗਾ?
ਬਿਲਕੁਲ ਜਾਰੀ ਹੈ ਜੀ, ਜਿੰਨੀ ਦੇਰ ਤੱਕ ਇਸ ਮੈਡਮ ਨੇ, ਜਿਹਨੇ ਸਾਡੇ ਕਾਉਂਸਲਰ ਦੇ ਨਾਲ ਮਤਲਬ ਬਦਤਮੀਜ਼ੀ ਕੀਤੀ ਹੈ, ਜਿੰਨੀ ਦੇਰ ਉਹ ਮਾਫੀ ਨਹੀਂ ਮੰਗੇਗੀ, ਸਾਡਾ ਕੋਈ ਕਾਰਜਕਰਤਾ ਉੱਥੋਂ ਉੱਠੇਗਾ ਨਹੀਂ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਮੈਨੂੰ ਪਤਾ ਚੱਲ ਰਿਹਾ ਵੀ ਉਹਨਾਂ ਦੇ ਜਿਹੜੇ ਕੋਈ ਐਮਐਲਏ ਜਾਂ ਉਹਨਾਂ ਦੇ ਜਿਹੜੇ ਕੋਈ ਕਾਉਂਸਲਰ ਨੇ, ਕੋਈ ਗੱਲਾਂ ਬਾਤਾਂ ਕਰ ਰਹੇ ਨੇ, ਕੋਈ ਮੰਨਣ ਵਾਲਾ ਨਹੀਂ। ਸਾਡਾ ਜਿਸ ਤਰੀਕੇ ਦੇ ਨਾਲ ਸਾਡੇ ਪ੍ਰਧਾਨ ਨੇ ਹੁਣ ਤੈਅ ਕੀਤਾ ਹੈ, ਉਸੇ ਤਰੀਕੇ ਦੇ ਨਾਲ ਹੀ ਚੱਲੇਗਾ। ਜਿੰਨੀ ਦੇਰ ਮਾਫੀ ਨਹੀਂ ਮੰਗੇਗੀ, ਇਹ ਫੈਸਲਾ ਬਿਲਕੁਲ ਨਹੀਂ ਹੋਏਗਾ।
ਤਾਂ ਹੋਰ ਵੀ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀਵਨ ਜੀ, ਲੱਗਦਾ ਕਿਤੇ ਨਾ ਕਿਤੇ ਸਮੁੱਚੀ ਲੀਡਰਸ਼ਿਪ ਨੂੰ ਅੱਜ ਧਰਨੇ ਤੇ ਬਹਿਣਾ ਪੈ ਗਿਆ, ਸਿਰਫ ਛੋਟੇ-ਛੋਟੇ ਕੰਮਾਂ ਵਾਸਤੇ, ਨਗਰ ਨਿਗਮ ਦੇ ਨਾਲ ਸੰਬੰਧਿਤ ਕੰਮ।
ਦੇਖੋ, ਵਿਸ਼ਾ ਧਰਨੇ ਤੇ ਬੈਠਣ ਦਾ ਨਹੀਂ ਹੈਗਾ, ਵਿਸ਼ਾ ਹੈ ਲੁਧਿਆਣੇ ਦੀ ਜਨਤਾ ਦਾ ਕਿ ਲੁਧਿਆਣੇ ਦੀ ਜਨਤਾ ਕਿਸ ਹਾਲਾਤ ਚੋਂ ਗੁਜ਼ਰ ਰਹੀ ਹੈ ਜਦੋਂ ਦੀ ਇਹ ਸਰਕਾਰ ਬਣੀ ਹੈ ਔਰ ਜਦੋਂ ਤੋਂ ਇਹ ਕਾਰਪੋਰੇਸ਼ਨ ਬਣੀ ਹੈ। ਲੁਧਿਆਣੇ ਦੇ ਵਿੱਚ ਵਿਕਾਸ ਦੇ ਨਾਮ ਤੇ ਕੋਈ ਇੱਟ ਨਹੀਂ ਲੱਗੀ। ਲੁਧਿਆਣੇ ਦੀਆਂ ਜਿਹੜੀਆਂ ਜ਼ਰੂਰਤਾਂ ਹੈ ਉਹਨੂੰ ਖੁਰਦ-ਬੁਰਦ ਕੀਤਾ ਗਿਆ। ਈਵਨ ਕਿ ਸਮਾਰਟ ਸਿਟੀ ਦਾ ਪੈਸਾ ਜਿਹੜਾ ਹੈ ਉਹ ਵੀ ਲੁਧਿਆਣੇ ਦੇ ਉੱਪਰ ਨਹੀਂ ਲਗਾਇਆ ਗਿਆ। ਅੱਜ ਦੁੱਖ ਦੀ ਗੱਲ ਇਹ ਹੈ ਕਿ ਸਮਾਰਟ ਸਿਟੀ ਦਾ ਪ੍ਰੋਜੈਕਟ ਲੁਧਿਆਣੇ ਤੋਂ ਖੋਇਆ ਜਾ ਚੁੱਕਿਆ ਹੈਗਾ। ਮੈਂ ਕੱਲ੍ਹ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ Mayor ਸਾਹਿਬ ਦੀ ਔਰ ਮੈਨੂੰ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਕੇ ਬੜਾ ਦੁੱਖ ਲੱਗਿਆ। ਉਹਨਾਂ ਨੇ ਦੋ ਐਮਐਲਏ ਵੀ ਨਾਲ ਬਿਠਾਏ ਸੀ, ਤੀਜਾ ਵੀ ਬਾਅਦ ਚੋਂ ਆ ਗਏ ਸੀ ਐਮਐਲਏ ਸਾਹਿਬ, ਔਰ ਕੌਂਸਲਰ ਵੀ ਨਾਲ ਬਿਠਾਏ ਹੋਏ ਸੀਗੇ। ਵਿਸ਼ਾ ਉਹ ਕਿਸ ਗੱਲ ਨੂੰ ਜ਼ਿਆਦਾ ਬਾਰ-ਬਾਰ ਟਾਰਗੇਟ ਕਰ ਰਹੇ ਸੀ ਕਿ ਅਸੀਂ ਕਿਸੇ ਤਰ੍ਹਾਂ ਦਾ ਵੀ ਕਿਸੇ ਕੌਂਸਲਰ ਨੂੰ ਉਹਦੇ ਨਾਲ ਬਦਤਮੀਜ਼ੀ ਨਹੀਂ ਕੀਤੀ। ਉਹ ਇਸ ਗੱਲ ਨੂੰ ਟਾਰਗੇਟ ਕਰ ਰਹੇ ਸੀ। ਉਹ ਇਸ ਗੱਲ ਤੇ ਤਾਂ ਆ ਹੀ ਨਹੀਂ ਰਹੇ ਸੀ ਕਿ ਅਸੀਂ ਲੁਧਿਆਣੇ ਦੇ ਵਿਕਾਸ ਵਾਸਤੇ ਕੀ ਕਰ ਰਹੇ ਹਾਂ। ਮੈਨੂੰ ਦੋ ਤਿੰਨ ਛੋਟੇ-ਛੋਟੇ ਸਵਾਲ ਨੇ। ਕਿਆ ਲੁਧਿਆਣੇ ਦੇ ਪਾਰਕਾਂ ਦੀਆਂ ਪੀਐਮਸੀਆਂ ਬਣ ਗਈਆਂ? ਮੇਰਾ Mayor ਸਾਹਿਬ ਨੂੰ ਸਵਾਲ ਹੈ। ਕਿਆ ਲੁਧਿਆਣੇ ਦੇ ਵਿੱਚ ਫੋਗਿੰਗ ਮਸ਼ੀਨਾਂ ਜਿਹੜੀਆਂ ਵਾਰਡਾਂ ਦੀਆਂ ਖਰਾਬ ਹੋਈਆਂ ਪਈਆਂ, ਉਹਦੀ ਜਗ੍ਹਾ 'ਚ ਨਵੀਆਂ ਫੋਗਿੰਗ ਮਸ਼ੀਨਾਂ ਜਾਂ ਚਾਲੂ ਫੋਗਿੰਗ ਮਸ਼ੀਨਾਂ ਕਿਉਂ ਨਹੀਂ ਦੇ ਰਹੇ? ਕਿਆ ਜਿੱਥੇ ਭਾਜਪਾ ਦੇ ਕੌਂਸਲਰ ਨੇ, ਉੱਥੇ ਜਿਹੜੇ ਉਹਨਾਂ ਦੇ ਪਾਰਟੀ ਦੇ ਕੌਂਸਲਰ ਲੜੇ ਹੋਏ ਹਾਰ ਚੁੱਕੇ ਨੇ, ਕਿਆ ਉਹਨਾਂ ਦੇ ਮਾਧਿਅਮ ਦੇ ਨਾਲ ਜਦੋਂ ਕੋਈ ਕੰਮ ਕਿਹਾ ਜਾਂਦਾ ਉਹ ਇਮੀਡੀਏਟਲੀ ਕਰਿਆ ਜਾਂਦਾ? ਕਿਆ ਉੱਥੇ ਜਿਹੜਾ ਸਫਾਈ ਦਾ ਕਰਮਚਾਰੀਆਂ ਦਾ ਕਮੀ ਹੈ, ਕਿਆ ਉਹਨੂੰ ਪੂਰਾ ਕਰਨ ਦਾ ਕੰਮ Mayor ਸਾਹਿਬ ਕਰਨਗੇ? ਕਿਆ ਜਿਹੜਾ ਹੈਜ਼ਾ ਬਿਮਾਰੀ ਫੈਲ ਰਹੀ ਹੈ ਬਰਸਾਤ ਦੇ ਕਾਰਨ, ਉਹਨੂੰ ਠੀਕ ਕਰਨ ਦਾ ਪ੍ਰਬੰਧ Mayor ਸਾਹਿਬ ਨੇ ਉਹਦੇ ਵਾਸਤੇ ਕੀ ਉਪਰਾਲੇ ਕੀਤੇ ਹੈ? ਬਰਸਾਤ ਖਤਮ ਹੋਣ ਤੋਂ ਬਾਅਦ ਡੇਂਗੂ ਸ਼ੁਰੂ ਹੋਣਾ ਹੈ, ਡੇਂਗੂ ਨੂੰ ਖਤਮ ਕਰਨ ਵਾਸਤੇ Mayor ਨੇ ਕੀ ਉਪਰਾਲੇ ਕੀਤੇ ਨੇ? ਲੁਧਿਆਣਾ ਕਾਰਪੋਰੇਸ਼ਨ ਨੇ ਕੀ ਉਪਰਾਲੇ ਕੀਤੇ ਨੇ? ਇਹਦੇ ਸਾਰੇ ਜਵਾਬ ਲੁਧਿਆਣੇ ਦੀ ਜਨਤਾ ਮੰਗ ਰਹੀ ਹੈ ਔਰ ਇਹੀ ਗੱਲਾਂ ਕਰਨ ਵਾਸਤੇ ਸਾਡੇ ਕੌਂਸਲਰ ਦਲ ਦਾ ਵਫਦ ਜਿਹੜਾ ਸੀ, ਉਹ ਮਿਲਣ ਆਇਆ ਸੀ Mayor ਸਾਹਿਬ, ਔਰ ਉਹ ਬਾਰ-ਬਾਰ ਇੱਕੋ ਗੱਲ ਕਹਿੰਦੇ ਸੀ ਕਿ ਅਸੀਂ ਕਿਸੇ ਨਾਲ ਬਦਤਮੀਜ਼ੀ ਨਹੀਂ ਕੀਤੀ, ਅਸੀਂ ਕਿਸੇ ਨਾਲ ਬਦਤਮੀਜ਼ੀ ਨਹੀਂ ਕੀਤੀ। ਉਹ ਅਫੈਂਸਿਵ ਸੀਗੇ, ਉਹ ਲੜਨ ਆਏ ਸੀਗੇ।
ਮੁਲਾਕਾਤ ਦਾ ਸਮਾਂ ਮੰਗਦੇ ਹੋ ਕਿ ਆ ਕੇ ਗੱਲਬਾਤ ਕਰਨ?
ਨਹੀਂ, ਦੇਖੋ, ਬੜੀ ਵਧੀਆ ਗੱਲ ਕੀਤੀ ਹੈ, ਪ੍ਰਧਾਨ ਜੀ ਵੀ ਬੈਠੇ ਨੇ, ਉਹਨਾਂ ਨੇ ਇੱਕੋ ਗੱਲ ਕਹੀ ਹੈ ਵੀ ਜੇ ਉਹ ਵਾਕਈ ਹੀ ਲੁਧਿਆਣੇ ਦਾ ਵਿਕਾਸ ਕਰਨਾ ਚਾਹੁੰਦੇ ਆ, ਜੇ ਉਹ ਚਾਹੁੰਦੇ ਨੇ ਕਿ ਪੱਖਪਾਤ ਜਿਹੜਾ ਸਾਨੂੰ ਲੱਗ ਰਿਹਾ, ਲੱਗ ਨਹੀਂ ਰਿਹਾ, ਜਿਹੜਾ ਪੂਰੀ ਤਰ੍ਹਾਂ ਸਾਕਸ਼ਾਤ ਸਾਹਮਣੇ ਆ ਰਿਹਾ ਕਿ ਸਾਡੇ ਭਾਜਪਾ ਦੇ ਕੌਂਸਲਰ ਦੇ ਨਾਲ ਪੱਖਪਾਤ ਕਰ ਰਹੇ ਨੇ। ਉਹਨਾਂ ਨੇ ਕੱਲ੍ਹ ਕਿਹਾ ਵੀ ਹੈ, ਜਦੋਂ ਇਹ ਸਭ ਧਰਨੇ ਤੇ ਆ ਕੇ ਬੈਠੇ ਤੇ ਮੈਡਮ Mayor ਜਾਂਦੇ ਜਾਂਦੇ ਕਹਿ ਕੇ ਗਏ ਨੇ ਕਿ ਹੁਣ ਭਾਜਪਾ ਦੇ ਕਿਸੇ ਵੀ ਕੌਂਸਲਰ ਦਾ ਕੋਈ ਅਫਸਰ ਸੁਣਵਾਈ ਨਹੀਂ ਕਰੂਗਾ ਕਾਰਪੋਰੇਸ਼ਨ ਦੀ। ਉਹ ਵਾਰਨਿੰਗ ਦੇ ਕੇ ਗਏ ਨੇ ਇਸ ਗੱਲ ਦੀ। ਸੋ ਜੇ ਉਹਨਾਂ ਦੇ ਮਨ 'ਚ ਵਾਕਈ ਸਾਰੇ ਲੁਧਿਆਣਾ ਵਾਸੀਆਂ ਦੇ ਨਾਲ ਉਹਨੂੰ ਸਾਖਸ਼ਾਤ ਰੂਪ 'ਚ ਠੀਕ ਕਰਨਾ ਚਾਹੁੰਦੇ ਨੇ ਤੇ ਮਿਲਣ ਆ ਕੇ, ਕੌਂਸਲਰ ਨੂੰ ਮਿਲਣ ਆ ਕੇ ਕਹਿਣ ਕਿ ਜੀ ਅਸੀਂ ਆਪਣੀ ਗਲਤੀ ਦਾ ਅਹਿਸਾਸ ਕਰਦੇ ਹਾਂ ਔਰ ਤੁਹਾਡੇ ਸਾਰਿਆਂ ਦੇ ਕੰਮ ਹੋਣਗੇ। ਈਵਨ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਦੇ ਬਹੁਤ ਕੌਂਸਲਰ ਦੇ ਫੋਨ ਆ ਰਹੇ ਨੇ। ਇਹ ਸਾਡੇ ਇੱਕ ਕੌਂਸਲਰ ਦੀ ਗੱਲ ਕੀਤੀ ਹੈ, ਸਾਡੇ ਕੋਲ ਇਹਨਾਂ ਦੇ ਕੌਂਸਲਰ ਦੇ ਫੋਨ ਆ ਰਹੇ ਨੇ ਕਿ ਤੁਸੀਂ ਡਟੇ ਰਹਿਣਾ ਹੈ ਕਿਉਂਕਿ ਅਸੀਂ ਮਜਬੂਰ ਹੈ, ਅਸੀਂ ਆਪਣੀ ਸਰਕਾਰ ਦੇ ਖਿਲਾਫ ਧਰਨਾ ਨਹੀਂ ਲਾ ਸਕਦੇ। Mayor ਸਾਹਿਬ, ਸੁਣਨਾ ਮੇਰੀ ਗੱਲ ਨੂੰ, ਤੁਹਾਡੇ ਕੌਂਸਲਰ ਦੇ ਫੋਨ ਆ ਰਹੇ ਨੇ ਸਾਡੇ ਕੋਲੇ ਕਿ ਤੁਸੀਂ ਡਟੇ ਰਹਿਣਾ, ਅਸੀਂ ਆਪਣੀ ਸਰਕਾਰ ਦੇ ਖਿਲਾਫ ਧਰਨਾ ਨਹੀਂ ਲਾ ਸਕਦੇ, ਤੁਹਾਡੀ ਇਹ ਵਿੱਚ ਸਾਡੇ ਵਾਰਡਾਂ ਦੇ ਵੀ ਕੰਮ ਸ਼ੁਰੂ ਹੋ ਜਾਣਗੇ। ਇਹ ਤੁਹਾਡੇ ਕੌਂਸਲਰ ਕਹਿ ਰਹੇ ਨੇ ਸਾਨੂੰ। ਜੇ ਕਹੋਗੇ ਤੇ ਨਾਮ ਜਨਤਕ ਅਸੀਂ ਵੀ ਕਰ ਦਿਆਂਗੇ ਫਿਰ।
ਤਾਂ ਬਿਲਕੁਲ ਜਿਹੜੇ ਲੀਡਰ ਹੈਗੇ ਨੇ, ਬੇਸ਼ੱਕ ਕੌਂਸਲਰਾਂ ਦੇ ਨਾਲ ਨੇ, ਤਾਂ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਜਦੋਂ ਤੱਕ ਕੋਈ ਮੁਲਾਕਾਤ ਦਾ ਦੌਰ ਨਹੀਂ ਹੁੰਦਾ, ਜਦੋਂ ਤੱਕ ਕੋਈ ਹੱਲ ਨਹੀਂ ਹੁੰਦਾ। ਔਰ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਾਂ ਤਾਂ ਮਾਫੀ ਮੰਗੀ ਜਾਵੇ ਜਾਂ ਇਹਨਾਂ ਕੰਮਾਂ ਨੂੰ ਲੈ ਕੇ ਜਵਾਬ ਦਿੱਤਾ ਜਾਵੇ।